ਅੱਠ ਦਸੰਬਰ ਨੂੰ ਦੇਰ ਸ਼ਾਮ ਕਰੀਬ ਸਵਾ ਕੁ ਅੱਠ ਵਜੇ ਨਕੋਦਰ ਦੇ ਸਿਵਲ ਹਸਪਤਾਲ ਦੇ ਸਾਹਮਣੇ ਸ਼ਾਪਿੰਗ ਕੰਪਲੈਕਸ ਦੇ ਵਿੱਚ ਹਮਲਾਵਰਾਂ ਦੇ ਵੱਲੋਂ ਕੱਪੜਾ ਵਪਾਰੀ ਟਿਮੀ ਚਾਵਲਾ ਤੇ ਉਸਦੇ ਗਨਮੈਨ ਸੰਦੀਪ ਨੂੰ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ ਅਤੇ ਉਸਦੇ ਕਤਲ ਤੋਂ ਨੌਂ ਦਿਨ ਬਾਅਦ ਟਿਮੀ ਚਾਵਲਾ ਦਾ ਪਰਿਵਾਰ ਹੁਣ ਮੀਡੀਆ ਸਾਹਮਣੇ ਆਇਆ ਹੈ ਅਤੇ ਸਰਕਾਰ ਦੇ ਕੋਲੋਂ ਮੰਗ ਕਰ ਰਿਹਾ ਹੈ। ਭਾਜਪਾ ਦੇ ਸੀਨੀਅਰ ਆਗੂ ਮਨੋਰੰਜਨ ਕਾਲੀਆ ਦੇ ਘਰ ਪਹੁੰਚੇ ਟਿਮੀ ਚਾਵਲਾ ਦੇ ਧਰਮ ਪਤਨੀ ਸਵਿੰਦਰ ਕੌਰ ਦਾ ਕਹਿਣਾ ਹੈ ਕਿ ਉਹ ਸਰਕਾਰ ਦੇ ਕੋਲੋਂ ਮੰਗ ਕਰਦੇ ਹਨ ਕਿ ਜਲਦ ਤੋਂ ਜਲਦ ਟਿਮੀ ਚਾਵਲਾ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਨਾਲ ਹੀ ਉਹਨਾਂ ਦੀਆਂ ਛੋਟੀਆਂ-ਛੋਟੀਆਂ ਬੱਚੀਆਂ ਦੇ ਭਵਿੱਖ ਵਾਸਤੇ ਵਿੱਤੀ ਮਦਦ ਵੀ ਦਿੱਤੀ ਜਾਵੇ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਉਹਨਾਂ ਨੂੰ ਇੱਕ ਸਰਕਾਰੀ ਨੌਕਰੀ ਵੀ ਦਿੱਤੀ ਜਾਵੇ। ਉਹਨੇ ਇਹ ਵੀ ਦੱਸਿਆ ਕਿ ਜਦੋਂ ਬੀਬੀ ਚਾਵਲਾ ਨੂੰ ਧਮਕੀ ਭਰੇ ਫੋਨ ਕਾਲ ਆਏ ਸਨ ਤੇ ਉਦੋਂ ਉਹਨਾਂ ਨੇ Punjab ਛੱਡਣ ਬਾਰੇ ਵੀ ਸੋਚ ਲਿਆ ਸੀ ਅਤੇ ਨਵੀਂ ਜ਼ਿੰਦਗੀ ਬਾਰੇ ਵੀ ਸੋਚ ਰੱਖਦੇ ਸੀ। ਦੂਜੇ ਪਾਸੇ ਟਿਮੀ ਚਾਵਲਾ ਦੇ ਭਰਾ ਅਰਵਿੰਦ ਚਾਵਲਾ ਨੇ ਦੱਸਿਆ ਕਿ ਟਿਮੀ ਚਾਵਲਾ ਉਹਦੇ ਪਰਿਵਾਰ ਦੀ ਵਿੱਤੀ ਮਦਦ ਕੀਤੀ ਜਾਵੇ ਤੇ ਉਹਨਾਂ ਦੀ ਧਰਮ ਪਤਨੀ ਨੂੰ ਇੱਕ ਸਰਕਾਰੀ ਨੌਕਰੀ ਜ਼ਰੂਰ ਦਿੱਤੀ ਜਾਵੇ ਤਾਂ ਜੋ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ ਅਤੇ ਬੱਚਿਆਂ ਦਾ ਭਵਿੱਖ ਬਣਾ ਸਕਣ। ਇਸ ਮਾਮਲੇ ਦੇ ਵਿੱਚ ਭਾਜਪਾ ਦੇ ਸੀਨੀਅਰ ਆਗੂ ਮਨੋਰੰਜਨ ਕਾਲੀਆ ਨੇ ਕਿਹਾ ਕਿ ਭੁਪਿੰਦਰ ਸਿੰਘ ਚਾਵਲਾ ਦਾ ਕਈ ਵਾਰ ਉਹਨਾਂ ਨੂੰ ਕਾਲ ਆਇਆ ਸੀ। ਉਹਨਾਂ ਨੂੰ ਮੁੱਖ ਮੰਤਰੀ Punjab ਦੇ ਨਾਮ ਤੇ ਇੱਕ ਪੱਤਰ ਦੇ ਕੇ ਗਏ ਹਨ, ਜਿਸ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਭੁਪਿੰਦਰ ਸਿੰਘ ਚਾਵਲਾ ਦੀ ਧਰਮ ਪਤਨੀ ਨੂੰ ਇੱਕ ਸਰਕਾਰੀ ਨੌਕਰੀ ਅਤੇ ਦੋ ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦਿੱਤੀ ਜਾਵੇ।
ਜੀ।
ਹਾਂਜੀ, ਮੇਰੀ Punjab ਸਰਕਾਰ ਕੋਲ ਸਰ ਇਹੀ ਮੰਗ ਹੈ ਕਿ ਇੱਕ ਤਾਂ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ। ਦੂਸਰਾ, ਮੇਰੀ ਸਰਕਾਰ ਕੋਲ ਇਹ ਮੰਗ ਹੈ, ਮੇਰੀ ਬੱਚਿਆਂ ਵੱਲ ਦੇਖਿਆ ਜਾਏ, ਉਹਨਾਂ ਦੇ ਭਵਿੱਖ ਲਈ, ਪਰਿਵਾਰ ਦੇ ਪਾਲਣ ਪੋਸ਼ਣ ਲਈ ਮੇਰੀ ਮਦਦ ਕੀਤੀ ਜਾਵੇ। ਸਰ, ਮੈਨੂੰ ਕੋਈ ਚੰਗੀ ਸਰਕਾਰੀ ਨੌਕਰੀ ਦਿੱਤੀ ਜਾਵੇ ਜਿਹਦੇ 'ਚ ਮੈਂ ਆਪਣੇ ਆਪ ਨੂੰ ਸੇਫ ਸਮਝ ਸਕਾਂ, ਮੇਰੀ ਬੱਚਿਆਂ ਦਾ ਫਿਊਚਰ ਸੇਫ ਹੋ ਸਕੇ। ਸਰ, ਉਹਨਾਂ ਦੇ ਲਈ ਕੁਛ, ਉਹਨਾਂ ਦੀ ਪੜ੍ਹਾਈ ਲਈ, ਆਉਣ ਵਾਲੇ ਜੀਵਨ ਦੇ ਲਈ ਕੁਛ ਫੰਡ ਜਾਂ ਕੋਈ ਕੁਛ ਜੋ ਵੀ ਲੜਕੀਆਂ ਲਈ। ਸਰ ਦੇਖੋ, ਲੜਕੀਆਂ ਹੈ, ਉਹਨਾਂ ਦੇ ਲਈ ਆਉਣ, ਉਹਨਾਂ ਦਾ ਵਿਆਹ, ਉਹਨਾਂ ਦੀ ਪੜ੍ਹਾਈ ਲਿਖਾਈ, ਜੋ ਵੀ ਸਰਕਾਰ ਮਦਦ ਕਰ ਸਕਦੀ ਹੈ, ਬਸ ਮੇਰਾ ਸਰਕਾਰ ਤੋਂ ਇਹੀ ਗੁਜ਼ਾਰਿਸ਼ ਹੈ ਕਿ ਮੇਰੀ ਮਦਦ ਕੀਤੀ ਜਾਵੇ ਸਰ, ਬਸ।
ਕਿੱਦਾਂ ਸਰ, ਅਹ ਪਿੱਛੇ ਤੁਹਾਡੇ ਹਸਬੰਡ ਨੂੰ ਪਹਿਲੇ ਫੋਨ ਆਉਂਦੇ ਰਹੇ, ਫੋਨ ਦੀਆਂ ਕਾਲਾਂ ਆਉਂਦੀਆਂ ਰਹੀਆਂ ਵੇ, ਇਸ ਬਾਰੇ ਤੁਸੀਂ ਕੰਪਲੇਂਟ ਵੀ ਦਿੱਤੀ ਸੀ। ਤੁਹਾਨੂੰ ਨਹੀਂ ਲੱਗਦਾ ਇਸ ਇਹੀ Punjab ਪੁਲਿਸ, ਜਲੰਧਰ ਦਿਹਾਤ ਪੁਲਿਸ ਪਹਿਲੇ ਐਕਸ਼ਨ ਤੇ ਹੁੰਦੀ, ਸ਼ਾਇਦ ਅੱਜ ਤੁਹਾਡਾ ਹਸਬੰਡ ਤੁਹਾਡੇ ਕੋਲ ਹੁੰਦਾ?
ਸਰ ਬਿਲਕੁਲ ਸਰ, ਅਗਰ ਥੋੜ੍ਹੀ ਜਿਹੀ ਪੁਲਿਸ ਥੋੜ੍ਹੀ ਸਤਰਕ ਹੋ ਕੇ ਕੰਮ ਕਰਦੀ, ਥੋੜ੍ਹਾ ਨੰਬਰ ਟਰੇਸ ਕੀਤੇ ਜਾਂਦੇ, ਥੋੜ੍ਹਾ ਇਸ ਚੀਜ਼ ਨੂੰ ਸੀਰੀਅਸ ਲਿੱਤਾ ਜਾਂਦਾ, ਸਾਨੂੰ ਇਹ ਜਵਾਬ ਦਿੱਤੇ ਗਏ ਪੁਲਿਸ ਵੱਲੋਂ ਕਿ ਬਈ ਬੜੇ ਸਾਰੇ ਥਰੈਟ ਕਾਲ ਆ ਰਹੇ ਪੂਰੇ Punjab 'ਚ, ਅਗਰ ਇਹਨਾਂ ਚੀਜ਼ਾਂ ਨੂੰ ਸੀਰੀਅਸ ਲਿੱਤਾ ਜਾਂਦਾ, ਸ਼ਾਇਦ ਉਹ ਅੱਜ ਸਾਡੇ ਵਿੱਚ ਹੁੰਦੇ ਸਰ। ਸਾਡੀ ਇੰਨੀ ਨੌਬਤ ਨਾ ਆਉਂਦੀ ਸੜਕਾਂ ਉੱਤੇ ਉਤਰਨ ਦੀ ਜਾਂ ਇੱਦਾਂ ਤੁਹਾਡੇ ਮੀਡੀਆ ਦੇ ਅੱਗੇ ਆਉਣ ਦੀ। ਅਸੀਂ ਵੀ ਆਪਣੇ ਘਰਾਂ 'ਚ ਆਰਾਮ ਨਾਲ ਆਪਣੇ ਪਰਿਵਾਰ ਵਿੱਚ ਬੈਠੇ ਹੁੰਦੇ ਸਰ।
ਤੁਸੀਂ Punjab ਛੱਡਣ ਦੀ ਵੀ ਗੱਲ ਕੀਤੀ ਸੀ।
ਹਾਂਜੀ ਬਿਲਕੁਲ ਸਰ, Punjab ਛੱਡਣ ਦੀ ਗੱਲ ਕੀਤੀ ਸੀ ਕਿਉਂਕਿ ਸਾਨੂੰ ਪੁਲਿਸ ਵੱਲੋਂ ਕੁਛ ਮਿਲ ਨਹੀਂ ਸੀ ਰਿਹਾ, ਸਾਨੂੰ ਕੋਈ ਉਮੀਦ ਨਹੀਂ ਦਿਖ ਰਹੀ ਸੀ ਕਿ ਬੰਦੇ ਫੜੇ ਜਾਣਗੇ। ਮੇਰੇ ਹਸਬੈਂਡ ਬਹੁਤ ਜ਼ਿਆਦਾ ਡਰ ਗਏ ਸੀ। ਇਸ ਕਰਕੇ ਅਸੀਂ Punjab ਛੱਡ ਕੇ ਸੋਚਿਆ ਸੀ ਕਿ ਅਸੀਂ ਨਵੀਂ ਜ਼ਿੰਦਗੀ ਸ਼ੁਰੂ ਕਰਾਂਗੇ, ਜ਼ੀਰੋ ਤੋਂ ਸਟਾਰਟ ਕਰਾਂਗੇ, ਥੋੜ੍ਹਾ ਕਮਾਵਾਂਗੇ, ਥੋੜ੍ਹਾ ਖਾ ਲਾਂਗੇ, ਪਰ ਇੱਕ ਸ਼ਾਂਤ ਜ਼ਿੰਦਗੀ ਜੀਵਾਂਗੇ ਸਰ। ਬਿਲਕੁਲ ਅਸੀਂ ਇਹ ਸੋਚੀ ਸੀ ਗੱਲ।
ਤਾਂ ਕਦੋਂ Punjab ਦੇ ਡੀਜੀਪੀ ਵੱਲੋਂ ਟਰੇਸ ਕੀਤੀ ਗਈ ਹੈ ਇਹ ਕੇਸ ਨੂੰ, ਤੇ ਹਾਲੇ ਵੀ ਤੁਸੀਂ ਕਹਿੰਦੇ ਹੋ ਮੇਨ ਕਿਹੜਾ ਦੋਸ਼ੀ ਹੈ ਉਹ ਹਾਲੇ ਤੱਕ ਨਹੀਂ ਫੜਿਆ ਗਿਆ।
ਸਰ ਬਿਲਕੁਲ ਸਰ, ਉਹ ਦੋਸ਼ੀ ਬਾਹਰ ਬੈਠਾ ਹੋਇਆ ਵਾ ਜਿਹਨੇ ਸਾਰਾ ਪਲਾਨ ਕੀਤਾ। ਮੈਂ ਹਾਲੇ ਵੀ ਸਮਝਾਂਗੀ ਕਿ ਉਹਦਾ ਫੜਿਆ ਜਾਣਾ ਜ਼ਰੂਰੀ ਹੈ, ਕਿਉਂਕਿ ਅੱਜ ਉਹ ਸਰ ਅੰਡਰਗਰਾਊਂਡ ਹੋ ਗਿਆ, ਪਰ ਉਹ ਛੇ ਮਹੀਨੇ ਸਾਲ ਬਾਅਦ ਪ੍ਰੋਪਰ ਐਕਟਿਵ ਹੋ ਸਕਦਾ। ਸਰ ਦੇਖੋ, ਸਾਡੀ ਫੈਮਿਲੀ ਦਾ ਬੰਦਾ ਤਾਂ ਚਲਾ ਗਿਆ, ਪਰ ਸਾਡੇ ਨਕੋਦਰ 'ਚ ਸਾਡੇ ਭੈਣ ਭਰਾ, ਸਾਡੇ ਹੋਰ ਵੀ ਲੋਕ ਆ, ਉਹਨਾਂ ਦੀ ਸੇਫਟੀ ਲਈ ਉਹਦਾ ਫੜਿਆ ਜਾਣਾ ਬਹੁਤ ਜ਼ਰੂਰੀ ਹੈ ਸਰ।
ਕੀ ਕਹਿਣਾ ਚਾਹੁੰਦੇ ਹੋ Punjab ਸਰਕਾਰ ਕੋਲੋਂ ਤੁਸੀਂ ਕੀ?
Punjab ਸਰਕਾਰ ਕੋਲ ਬਸ ਇਹੀ ਮੰਗ ਹੈ, ਇੱਕ ਤਾਂ ਦੋਸ਼ੀ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਤੁਹਾਡੇ ਹੱਥ 'ਚ ਸਰ ਪਾਵਰ ਹੈਗੀ ਹੈ, ਤੁਸੀਂ ਕਰ ਸਕਦੇ ਹੋ। ਮੈਨੂੰ ਨਹੀਂ ਪਤਾ ਕਿੱਦਾਂ ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ ਕਿੰਨਾ ਟਾਈਮ ਲੱਗੇਗਾ, ਮੈਨੂੰ ਇਹ ਚੀਜ਼ਾਂ ਨਹੀਂ ਪਤਾ, ਪਰ ਤੁਹਾਡੇ ਕੋਲ ਇੰਨੀ ਪਾਵਰ ਹੈ, ਤੁਸੀਂ ਇਹ ਕੰਮ ਕਰ ਸਕਦੇ ਹੋ ਅਤੇ ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੀਆਂ ਬੇਟੀਆਂ ਲਈ ਅਤੇ ਮੇਰੇ ਲਈ ਸੋਚਿਆ ਜਾਵੇ, ਸਾਡੇ ਪਰਿਵਾਰ ਲਈ ਕੁਛ ਸੋਚਿਆ ਜਾਵੇ ਸਰ। ਬਸ ਮੇਰੀ ਇਹੀ ਮੰਗ ਹੈਗੀ ਬਸ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰਵਿੰਦ ਚਾਵਲਾ ਜੀ।
ਅਰਵਿੰਦ ਚਾਵਲਾ ਜੀ, ਅੱਜ ਤੁਸੀਂ ਮੀਡੀਆ ਦੇ ਸਾਹਮਣੇ ਆਏ ਹੋ, ਮੀਡੀਆ ਨੂੰ Punjab ਸਰਕਾਰ ਕੋਲੋਂ ਮਦਦ ਦੀ ਮੰਗ ਕਰਦੇ ਪਏ ਹੋ।
ਹਾਂਜੀ ਸਰ, ਸਾਡੀ ਸਰ Punjab ਸਰਕਾਰ ਨੂੰ ਇਹ ਮੰਗ ਹੈ ਕਿ ਜੋ ਕਿ ਟਿਮੀ ਚਾਵਲਾ ਦੀ ਵਾਈਫ ਅਤੇ ਉਹਨਾਂ ਦੇ ਬੱਚਿਆਂ ਦੀ ਅੱਗੇ ਪਾਲਣ ਪੋਸ਼ਣ ਦੇ ਲਈ ਸਰਕਾਰ ਸਾਡੀ ਮਦਦ ਕਰੇ ਅਤੇ ਭਾਬੀ ਜੀ ਨੂੰ ਵੀ ਜੋ ਕਿ ਹੈ ਉਹਨਾਂ ਦੀ ਨੌਕਰੀ ਲਈ ਅਸੀਂ ਉਹਨਾਂ ਨੂੰ ਮੰਗ ਕਰ ਰਹੇ ਹਾਂ ਅਤੇ ਅਸੀਂ Punjab ਸਰਕਾਰ ਨੂੰ ਇਹ ਵੀ ਮੰਗ ਕਰ ਰਹੇ ਹਾਂ ਕਿ ਜੋ ਇਸ ਸਾਰੇ ਗੈਂਗਸਟਰ ਦਾ ਮਾਸਟਰਮਾਈਂਡ ਅਮਨਦੀਪ ਪੁਰੇਵਾਲ ਹੈ, ਜੋ ਫੋਰਨ ਦੇ ਵਿੱਚ ਬੈਠਾ ਹੈ, ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ Punjab ਦੇ ਵਿੱਚ ਲਿਆ ਕੇ ਉਹਨੂੰ ਜੋ ਵੀ ਬਣਦੀ ਤੋਂ ਬਣਦੀ ਸਜ਼ਾ, ਸਾਡੇ ਵੱਲੋਂ ਤਾਂ ਇਹੀ ਕਹਿਣਾ ਜੀ ਉਹਦਾ ਇੱਥੇ ਲਿਆ ਕੇ ਐਨਕਾਊਂਟਰ ਕਰ ਦਿੱਤਾ ਜਾਵੇ।
ਕਿੱਦਾਂ ਇੱਕ ਵਾਰੀ Punjab ਦੇ ਡੀਜੀਪੀ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ, ਉਹਨਾਂ ਵੱਲੋਂ ਕਿਹਾ ਗਿਆ ਸੀ ਇਹ ਜਿਹੜੇ ਕੇਸ ਹੈ ਨਕੋਦਰ ਦਾ ਜਲਦੀ ਹੱਲ ਕੀਤਾ ਗਿਆ, ਹੱਲ ਵੀ ਕੀਤਾ ਗਿਆ, ਮੇਨ ਦੋਸ਼ੀ ਤੁਹਾਡੇ ਵੱਲੋਂ ਕਹਿਣਾ ਹਾਲੇ ਤੱਕ ਮੇਨ ਨਹੀਂ ਫੜਿਆ ਗਿਆ ਹੈਗਾ, ਤੇ Punjab ਸਰਕਾਰ ਵੱਲੋਂ ਕੀ ਮੰਗ ਦੀ ਤੁਸੀਂ ਆਸ ਕਰ ਰਹੇ ਹੋ?
ਸਰ, ਜਿੱਦਾਂ ਕਿ ਉਹਨਾਂ ਨੇ ਕਾਨਫਰੰਸ ਦੇ ਵਿੱਚ ਕਿਹਾ ਸੀਗਾ ਕਿ ਅਸੀਂ ਤਿੰਨ ਇਹਦੇ ਆਰੋਪੀ ਫੜ ਲਏ ਹੋਏ ਨੇ ਅਤੇ ਕੱਲ੍ਹ ਜਿੱਦਾਂ ਕਿ ਦੁਬਾਰਾ ਨਿਊਜ਼ ਦੇ ਵਿੱਚ ਆਇਆ ਕਿ ਨਕੋਦਰ ਦੇ ਵਿੱਚੋਂ ਵੀ ਸਾਡੇ ਨਾਲ ਦੇ ਲੱਗਦੇ ਮਾਲੜੀ ਪਿੰਡ ਤੋਂ ਵੀ ਦੋ ਬੰਦੇ ਹੋਰ ਫੜ ਲਿੱਤੇ ਗਏ ਅਤੇ ਇੱਕ ਨੂਰਪੁਰ ਚੱਠੇ ਤੋਂ ਵੀ ਫੜ ਲਿੱਤਾ ਗਿਆ ਹੈ। ਅਤੇ ਸਾਡੀ ਸਰਕਾਰ ਨੂੰ ਦੁਬਾਰਾ ਇਹੀ ਮੰਗ ਹੈ ਕਿ ਜਿਸ ਜਿਹੜਾ ਇਸ ਕੇਸ ਦਾ ਮਾਸਟਰਮਾਈਂਡ ਹੈਗਾ ਆ, ਉਹਨੂੰ ਜਲਦੀ ਤੋਂ ਜਲਦੀ ਫੋਰਨ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਉਹਦਾ ਬਣਦੀ ਤੋਂ ਬਣਦੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਅਤੇ ਤਾਂ ਕਿ ਸਾਡੇ ਪਰਿਵਾਰ ਨੂੰ ਇਨਸਾਫ ਮਿਲ ਸਕੇ।